ਤੋ ਦਿੱਲੀ ਦੀ ਰੂਟੀਨ ਤਰ੍ਹਾਂ ਉਹ ਦੋ ਜਣੇ ਆ ਕੇ ਆ ਰਹੇ ਸੀ ਰਾਤ ਨੂੰ ਤੇ ਦੋ ਬੰਦੇ ਬਾਈਕ ਤੇ ਆਏ ਆ ਮੋਟਰਸਾਈਕਲ ਜਿਹੜਾ ਉਹਨਾਂ ਨੇ ਦੱਸਿਆ ਉਹਨਾਂ ਬਾਈਕ ਤੇ ਦੋ ਜਣੇ ਆਏ ਆ ਤੇ ਨੌ ਸਿੱਖੀ ਦੋਨੇ ਮੁੰਨੇ ਸੀ ਤੇ ਉਹਨਾਂ ਨੂੰ ਸ਼ੂਟ ਕਰਕੇ ਤੇ ਚਲੇ ਗਏ ਸਰ ਗੋਲੀ ਮਾਰਨੇ ਦਾ ਕੀ ਮਾਮਲਾ ਜੀ ਬਰਦਰ ਨਾ ਮੇਰਾ ਰਾਜਵਿੰਦਰ ਸਿੰਘ ਹੈ ਜੀ ਹਾਂ ਜੀ ਮੈਂ ਕਬਲਜੀ ਸਿੰਘ ਦਾ ਕਜ਼ਨ ਬਰਦਰ ਆ ਹਾਂ ਜੀ ਦੋ ਦਿੱਲੀ ਦੀ ਰੂਟੀਨ ਤਰ੍ਹਾਂ ਉਹ ਦੋ ਜਣੇ ਆ ਕੇ ਆ ਰਹੇ ਸੀ ਰਾਤ ਨੂੰ ਤੇ ਦੋ ਬੰਦੇ ਬਾਈਕ ਤੇ ਆਏ ਆ ਮੋਟਰਸਾਈਕਲ ਜਿਹੜਾ ਉਹਨਾਂ ਨੇ ਦੱਸਿਆ ਉਹਨਾਂ ਬਾਈਕ ਤੇ ਦੋ ਜਣੇ ਆਏ ਆ ਤੇ ਨੌ ਸਿੱਖੀ ਦੋਨੇ ਮੁੰਨੇ ਸੀ ਤੇ ਉਹਨਾਂ ਨੂੰ ਸ਼ੂਟ ਕਰਕੇ ਤੇ ਚਲੇ ਗਏ ਸਰ ਇਹ ਰਾਮਦਵਾਲੀ ਹਿੰਦੂਆਂ ਦੇ ਅਸ ਇਹ ਕਿੰਨੀ ਤਰੀਕ ਦਾ ਵਾਕਿਆ ਜੀ 9 ਤਰੀਕ ਦਾ ਜੀ ਇਹ ਤਾਂ ਕੋਈ ਕਾਰਵਾਈ ਪੁਲਿਸ ਨੇ ਕੀਤੀ ਕਿ ਨਹੀਂ ਕੋਈ ਕਾਰਵਾਈ ਹਨੂ ਤੇ ਦੱਸ ਰਿਹਾ ਕਿ ਕਾਰਵਾਈ ਕਰ ਰਹੇ ਆ ਬਾਕੀ ਅਸੀਂ ਤਾਂ ਇੱਧਰ ਹਸਪੀਟਲ ਦੇ ਵਿੱਚ ਬਿਜੀ ਆ ਸਾਨੂੰ ਕੋਈ ਨਹੀਂ ਇਹੋ ਦੱਸ ਰਿਹਾ ਕਿ ਕਾਰਵਾਈ ਕਰ ਰਹੇ ਆ ਕਿੰਨੀ ਕਮਰਸੀ ਜੀ ਕਵਲ ਜੀ ਅੱਛਾ ਕਿ 50 ਸਾਲ ਦੇ 55 ਸਾਲ ਦੀ ਉਮਰ ਹੈ ਅਗਰ ਤੁਹਾਡੀ ਪੁਲਿਸ ਨੇ ਇਸ ਨਵਾਈ ਨਾਲ ਕੀਤੀ ਕਾਰਵਾਈ ਨਾ ਕੀਤੀ ਤਾਂ ਅਗਲਾ ਤਾਂ ਰਸਟਾ ਕੀ ਹੋਏਗਾ ਜੀ ਅਗਲਾ ਸਾਡਾ ਸਟੈਪ ਇਹੀ ਹੈ ਕਿ ਪ੍ਰੋਟੈਸਟ ਕਰਾਂਗੇ ਜੀ ਸਰ ਮੈਂ ਮਨਜੀਤ ਸਿੰਘ ਪਿੰਡ ਰਾਮਦਵਾਲੀ ਹੰਦੂਆ ਮੇਰਾ ਬਰਦਰ 7 ਵਜੇ ਦਾ ਟਾਈਮ 9 ਤਰੀਕ 7 ਵਜੇ ਦਾ ਟਾਈਮ ਹੈ ਮੈਂ ਦੁਕਾਨ ਤੇ ਕਰਿਆਨੇ ਮੇਰੀ ਕਰਿਆਨੇ ਦੀ ਦੁਕਾਨ ਹੈ ਤੇ ਮੈਂ ਆਪਣੇ ਧਿਆਨ ਕਰਾਣਾ ਸਮਾਨ ਦੇ ਰਿਹਾ ਸੀ ਤੇ ਮੇਰੇ ਬ੍ਰਦਰ ਦਾ ਫੋਨ ਆਇਆ ਕਿ ਮੈਨੂੰ ਕਿਸੇ ਨੇ ਗੋਲੀ ਤਾਂ ਚੋਕੇ ਮੈਨੂੰ ਕਿਸੇ ਨੇ ਗੋਲੀ ਮਾਰਤੀ ਹੈ ਤੇ ਜਲਦੀ ਜਲਦੀ ਗੱਡੀ ਲੈ ਕੇ ਆ ਜਾ। ਉਹ ਟਾਈਮ ਦੇ ਉੱਤੇ ਮੈਂ ਕੀ ਕੀਤਾ ਮੈਂ ਉਹ ਟਾਈਮ ਤੇ ਮੈਂ ਕਰੋ ਜਲਦੀ ਬਾਜੀ ਪਹਿਲਾਂ ਸਕੂਟਰੀ ਲੈ ਕੇ ਗਿਆ। ਤੇ ਜਦੋਂ ਮੈਂ ਜੱਫਾ ਭਰ ਕੇ ਚੁੱਕਣ ਲਗਾ ਤੇ ਉਹ ਕਹਿੰਦਾ ਵੀ ਮੇਰੀ ਧੁੱਕਣ ਵਾਲੀ ਹਾਲਤ ਨਹੀਂ ਮੇਰੀ ਲੱਤਾਂ ਨਹੀਂ ਕੰਮ ਕਰਦੀਆਂ ਤਾਂ ਉਹ ਗੱਡੀ ਲੈ ਗਿਆ ਮੈਂ ਟੋਮਟ ਫਿਰ ਮੈਂ ਉਹਨੂੰ ਉਸੇ ਹਾਲ ਤੇ ਛੱਡ ਕੇ ਦਵਾ ਦਾ ਗੱਡੀ ਲੈ ਕੇ ਦੁਬਾਰਾ ਉਹਨਾਂ ਨੂੰ ਚੋਕੇ ਸਕਾਟ ਹਸਪਤਾਲ ਦੇ ਵਿੱਚ ਦਾਖਲ ਕੀਤਾ ਤੇ ਪੁਲਿਸ ਨੂੰ ਐਸਐ ਜਨਰ ਰਿਪੋਰਟ ਦਿੱਤੀ ਪਿਆ ਚੱਕਰ ਹੋ ਗਿਆ ਜੀ ਤੇ ਅੱਜ 7-8 ਦਿਨ ਹੋ ਗਿਆ ਤੇ ਅਜੇ ਤੱਕ ਤੇ ਉਹ ਬੰਦੇ ਲੱਭੇ ਨਹੀਂ ਜੀ ਕੈਮਰੇ ਵੀ ਫੁੱਲਨ ਚੱਲ ਜਾਂਦੇ ਪਤਾ ਨਹੀਂ ਫਾਰਮੈਲਟੀ ਪੂਰੀ ਕਰਦੇ ਜਾਂ ਪਤਾ ਨਹੀਂ ਕੀ ਕਰਦੇ ਕੇ ਨਹੀਂ ਕਰਦੇ ਸਾਨੂੰ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਜੀ ਮੰਗ ਕੀ ਕਰਦੇ ਆ ਭਾਜੀ ਤੁਸੀਂ ਸਰ ਮੰਗੇ ਹੋਈ ਆ ਕਿ ਇੱਕ ਹਫਤਾ ਹੋ ਗਿਆ ਕੰਮ ਸੇ ਕੰਮ ਕਿੰਨੇ ਕੈਮਰੇ ਪਿੰਡਾਂ ਦੇ ਵਿੱਚ ਲੱਗੇ ਆ ਕਿੰਨੇ ਰਸਤੇ ਜਾਂਦੇ ਆ ਕੰਮ ਸੇ ਕੰਮ ਕੋਈ ਤੇ ਪ੍ਰੂਫ ਮਿਲਣਾ ਚਾਹੀਦਾ ਇੱਕ ਹਫਤਾ ਹੋ ਗਿਆ ਇਹ ਗੱਲ ਤੋ ਸਰ ਇਹ ਤੇ ਹੁਣ ਪ੍ਰਮਾਤਮਾ ਜਾਣਦਾ ਕੀ ਚੱਗ ਰਿਹਾ ਕੀ ਨਹੀਂ ਚੱਗ ਰਿਹਾ ਪਰ ਇਹ ਤੱਕ ਹਾਨੂੰ ਕੋਈ ਸਬੂਤ ਨਹੀਂ ਮਿਲ ਰਿਹਾ ਨਾ ਕੋਈ ਹਾਨੂੰ ਕੋਈ ਪੁਲਿਸ ਵਾਲਿਆਂ ਨੇ ਸਬੂਤ ਹੀ ਲੱਭ ਕੇ ਦਿੱਤਾ ਉਹਨਾਂ ਦਾ ਕਮਲਜੀਤ ਸਿੰਘ ਪ੍ਰਮਾਤਮਾ ਕੀ ਕਰਦੇ ਬੱਜ ਸਰ ਮੰਗਿਆ ਹੈਾਨੂੰ ਜਲਦੀ ਤੋਂ ਜਲਦੀ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਸਾਡੇ ਨਾਲ ਬਹੁਤ ਵੱਡਾ ਧੱਕਾ ਹੋਇਆ ਹੈ ਜਿਸ ਤੇ ਤਤਲ ਹੋਇਆ ਕਿ ਮਾਮਲਾ ਗੋਲੀਆਂ ਕਹਿੰਦੇ ਚਲਾਈਆਂ ਰਹੀਆਂ ਨੇ ਇਹ ਨੌਤ੍ਰੀਕ ਨੂੰ ਕਮਲਜੀਤ ਸਿੰਘ ਦੇ ਨਾਮ ਲਉਂ ਵਿਅਕਤੀ ਨੇ ਫਾਇਰ ਕਰਕੇ ਇੰਜਰਡ ਕੀਤਾ ਸੀ ਨੂੰ ਹਾਂਜੀ ਇਹਦਾ ਅੱਜ ਪਤਾ ਲੱਗਾ ਹੈ ਕਿ ਇੱਥੇ ਡੈਥ ਹੋ ਗਈ ਹੈ ਮਕਦਮਾ ਦਰਜ ਅਲਰੇਡੀ ਪਹਿਲਾਂ ਦਰਜਾ ਦੇ ਚ ਜੁਰਮ ਦਾ ਵਾਦਾ ਕਰਕੇ ਰਿਟਿਚ ਕੀਤੀ ਜਾ ਰਹੀ ਹੈ ਸਿਰ ਬੰਦੇ ਕੋ ਨਹੀਂ ਬੰਦੇ ਕਰ ਰਹੇ ਜਿਹੜੇ ਡੈਂਟੀਫਾਈਡ ਨਹੀਂ ਹੋਏ ਬੰਦੇ ਕਰ ਰਹੇ ਟੈਕਨੀਕਲ ਤੌਰ ਤੇ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਰ ਕੋ ਕੈਮਰਾ ਵਗੈਰਾ ਸੀਸੀਟੀਵੀ ਦੇ ਸਾਹਮਣੇ ਆਇਆ ਹਾਂਜੀ ਹਾਂਜੀ ਕਰ ਰਹੇ ਆਂ ਜੀ ਕੈਮਰੇ ਤੇ ਕੈਮਰੇ ਵੀ ਖੰਗਾ ਰਹੇ ਆ ਸਾਰੇ ਸਰ ਪੂਰਾ ਪੂਰਾ ਹਫਤਾ ਹੋ ਗਿਆ ਇਹਦੇ ਕੋ ਕੈਮਰੇ ਵਗੈਰਾ ਕੋਈ ਪਤਾ ਨਹੀਂ ਲੱਗਾ ਨਹੀਂ ਕੈਮਰੇ ਚ ਆਈਆਂ ਕੁਝ ਫੁਟੇਜ ਆਈਆਂ ਨੇ ਪਰ ਅਜੇ ਪਛਾਣੀਆਂ ਨਹੀਂ ਜਾ ਰਹੀਆਂ ਕੈਮਰੇ ਤੋਂ ਫੁਟੇਜ ਤੇ ਜ਼ਰੂਰ ਹੈ ਸਰ ਕੋਈ ਹੋਰ ਮਾਮਲਾ ਤਾਂ ਨਹੀਂ ਸਾਹਮਣੇ ਆਇਆ ਤਾਂ ਪਤਾ ਲੱਗਾ ਵੇ ਜੀ ਆਰਮੀ ਦੇ ਵਿੱਚ ਹੈ ਕੋਈ ਹੋਰ ਮਾਮਲਾ ਨਹੀਂ ਸਾਹਮਣੇ ਆਇਆ ਅਜੇ ਕੋਈ ਕਲੀਅਰ ਨਹੀਂ ਹੈ ਇਨਵੈਸਟੀਗੇਸ਼ਨ ਜਾਰੀ ਹੈ ਜੋ ਵੀ ਇਨਵੈਸਟੀਗੇਸ਼ਨ ਦੇ ਸਾਹਮਣੇ ਆਏਗਾ ਤੁਹਾਨੂੰ ਦੱਸਾਂਗੇ ਸਰ ਹਾਂਜੀ ਹਾਂਜੀ